ਜਸਪੀ ਜਸਪੀਪ ਅਤੇ ਬਾਕੀ ਜਿੰਨੀਆਂ ਵਿਦਿਆਰਥੀਆਂ ਜਿਨ੍ਹਾਂ ਨੇ ਬਿਆਨ ਦਿੱਤੇ ਸਾਫ ਦੇ ਗੋਨ ਦੇ ਲਈ ਜਿਹੜਾ ਕਿ 18 ਦਸੰਬਰ ਤੋਂ ਲਗਾਤਾਰ ਯੂਨੀਵਰਸਿਟੀ ਦੇ ਮੈਨਗੇਟ ਦਰਨਾ ਚੱਲਦਾ ਆ ਰਿਹਾ ਹੈ ਯੂਨੀਵਰਸਿਟੀ ਦੀ ਵੱਡੀ ਗਿਣਤੀ ਵਿੱਚ ਵਿਦਿਆਰਥੀਆਂ ਵੱਲੋਂ ਰੋਸ ਮਾਰਚ ਕੱਢਿਆ ਗਿਆ ਯੂਨੀਵਰਸਿਟੀ ਵਿੱਚ ਯੂਨੀਵਰਸਿਟੀ ਦਾ ਪ੍ਰਸ਼ਾਸਨ ਹੈ ਜਾਂ ਕੁਝ ਅਧਿਕਾਰੀ ਹੈ ਜਾਂ ਕੁਝ ਪ੍ਰੋਫੈਸਰ ਹੈ ਉਹਨਾਂ ਵੱਲੋਂ ਜਿਹੜਾ ਵਾ ਵਿਦਿਆਰਥੀਆਂ ਜਾਂ ਵਿਦਿਆਰਥਣਾਂ ਕਿਸੇ ਨਾ ਕਿਸੇ ਰੂਪ ਵਿੱਚ ਸੋਸ਼ਲ ਕਿੱਤ ਅਸੀਂ ਉਹਨਾਂ ਤੋਂ ਇਹ ਮੰਗ ਕਰਦੇ ਆਂ ਵੀ ਪਿਛਲੇ ਲੰਬੇ ਸਮੇਂ ਤੋਂ 3 ਮਹੀਨਿਆਂ ਤੋਂ ਵਿਦਿਆਰਥੀ ਜੂੰਜਰੇ ਨੇ ਇਹ ਸਮੱਸਿਆ ਨਾਲ ਤੇ ਵਿਦਿਆਰਥੀ ਠੰਡ ਦੇ ਦਿਨਾਂ ਦੇ ਵਿੱਚ ਆਪਣੇ ਘਰ ਹੋਸਟਲ ਪੜਾਈ ਛੱਡ ਕੇ ਇਧਰਨੇ ਤੇ ਬੈਠੇ ਪੰਜਾਬ ਸਰਕਾਰ ਇਹ ਆਵਾਜ਼ ਨੂੰ ਸੁਣੀ ਤੇ ਜਲਦ ਤੋਂ ਜਲਦ ਉਹ ਪ੍ਰੋਫੈਸਰ ਉੱਤੇ ਕਾਰਵਾਈ ਕਰੇ ਹਾਂਜੀ ਅੱਜ ਕੀ ਮਾਮਲਾ ਸੀਗਾ ਤੁਸੀਂ ਜਿਹੜਾ ਪ੍ਰੋਟੈਸਟ ਕੀਤਾ ਯੂਨੀਵਰਸਿਟੀ ਦੇ ਅੰਦਰ ਕੀ ਕਾਰਵਾਈ ਦੀ ਮੰਗ ਕਰਦੇ ਹੋ ਅੱਜ ਅੱਜ ਅਸੀਂ ਜੀ ਜਸਪ੍ਰੀਤ ਕੌਰ ਅਤੇ ਬਾਕੀ ਜਿੰਨੀਆਂ ਵਿਦਿਆਰਥਣਾਂ ਜਿਨ੍ਹਾਂ ਨੇ ਬਿਆਨ ਦਿੱਤੇ ਉਹਨਾਂ ਨੂੰ ਸਾਫ ਦਗਾਉਣ ਦੇ ਲਈ ਜਿਹੜਾ ਕਿ 18 ਦਸੰਬਰ ਤੋਂ ਲਗਾਤਾਰ ਯੂਨੀਵਰਸਿਟੀ ਦੇ ਮੇਨ ਗੇਟ 'ਤੇ ਧਰਨਾ ਚੱਲਦਾ ਆ ਰਿਹਾ ਹੈ ਉਸੇ ਹੀ ਧਰਨੇ ਦੀ ਉਸੇ ਹੀ ਧਰਨੇ ਨੂੰ ਲਗਾਤਾਰ ਤਨ ਬਣਾਉਂਦੇ ਹੋਏ ਅੱਜ ਯੂਨੀਵਰਸਿਟੀ ਦੀ ਵੱਡੀ ਗਿਣਤੀ ਵਿੱਚ ਵਿਦਿਆਰਥੀਆਂ ਵੱਲੋਂ ਰੋਸ ਮਾਰਚ ਕੱਢਿਆ ਗਿਆ ਇਸ ਰੋਸ ਮਾਰਚ ਦੇ ਵਿੱਚ ਦੋਸ਼ੀਆਂ ਉੱਪਰ ਕਾਨੂੰਨੀ ਕਾਰਵਾਈ ਕਰਵਾਉਣ ਦੇ ਲਈ ਵਿਦਿਆਰਥੀਆਂ ਵੱਲੋਂ ਨਾਰੇ ਵੀ بلند ਕੀਤੇ ਗਏ ਤੇ ਅਸੀਂ ਇਸ ਮੋਰਚੇ ਵਿੱਚੋਂ ਵੀ ਜਿਹੜਾ ਆ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਪੰਜਾਬ ਦੇ ਹਰ ਖਿੱਤੇ ਤੋਂ ਹਰ ਪਿੰਡ ਹਰ ਸ਼ਹਿਰ ਦੇ ਵਿੱਚੋਂ ਪੰਜਾਬੀ ਯੂਨੀਵਰਸਿਟੀ ਵਿੱਚ ਪੜ੍ਹਨ ਦੇ ਲਈ ਵਿਦਿਆਰਥੀ ਤੇ ਵਿਦਿਆਰਥਣਾਂ ਆਉਂਦੀਆਂ ਨੇ ਅਤੇ ਇੱਥੇ ਯੂਨੀਵਰਸਿਟੀ ਵਿੱਚ ਯੂਨੀਵਰਸਿਟੀ ਦਾ ਪ੍ਰਸ਼ਾਸਨ ਹੈ ਜਾਂ ਕੁਝ ਅਧਿਕਾਰੀ ਹੈ ਜਾਂ ਕੁਝ ਪ੍ਰੋਫੈਸਰ ਹੈ ਉਹਨਾਂ ਵੱਲੋਂ ਜਿਹੜਾ ਵਾ ਵਿਦਿਆਰਥੀਆਂ ਜਾਂ ਵਿਦਿਆਰਥਣਾਂ ਕਿਸੇ ਨਾ ਕਿਸੇ ਰੂਪ ਵਿੱਚ ਸ਼ੋਸ਼ਣ ਕੀਤਾ ਜਾਂਦਾ ਹੈ ਅਤੇ ਇਸ ਸ਼ੋਸ਼ਣ ਨੂੰ ਬਿਲਕੁਲ ਹੀ ਬੰਦ ਕਰਾਉਣ ਦੇ ਲਈ ਤੁਸੀਂ ਸਾਡਾ ਸਾਥ ਦਿਓ ਮਤਲਬ ਜਿਹੜਾ ਹੈ ਲੋਕ ਆਵਾਜ਼ ਇਹ ਮੁੱਦਾ ਬੰਨਣਾ ਚਾਹੀਦਾ ਹੈ ਪੰਜਾਬ ਸਰਕਾਰ ਤੋਂ ਮੇਨ ਮੰਗ ਕੀ ਕਰਦੇ ਹੋ ਵਾਈ ਚਾਂਸਲਰ ਜਿਹੜੇ ਵਾਰ-ਵਾਰ ਵਿਦਿਆਰਥੀਆਂ ਤੇ ਦਬਾਅ ਪਾ ਰਹੇ ਨੇ ਦੋਸ਼ੀਆਂ ਨੂੰ ਸ਼ਹਿ ਦੇ ਰਹੇ ਨੇ ਪੰਜਾਬ ਸਰਕਾਰ ਤੋਂ ਕੀ ਕਾਰਵਾਈ ਦੀ ਮੰਗ ਕਰਦੇ ਹੋ ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਨਾ ਚਾਹੁੰਦੇ ਹਾਂ ਜਿੱਥੇ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਜਿਹੜਾ ਆ ਜਿਹੜੀਆਂ ਬੇਟੀਆਂ ਵਿਦਿਆਰਥਣਾਂ ਆਇਆ ਬੇਟੀਆਂ ਨੂੰ ਉਹਨਾਂ ਦੇ ਲਈ ਸੁਰੱਖਿਆ ਦੇ ਲਈ ਵੱਧ ਤੋਂ ਵੱਧ ਇੰਤਜ਼ਾਮ ਕਰਦੇ ਪਏ ਆ ਜਾਂ ਕਈ ਕਾਨੂੰਨ ਬਣਾ ਰਹੇ ਆ ਪਰ ਇੱਕ ਹਰਿਆਣੇ ਦੇ ਵਿੱਚ ਇਦਾਂ ਦਾ ਇੱਕ ਮਸਲਾ ਹੁੰਦਾ ਕਿ ਹਰਿਆਣੇ ਦਾ ਇੱਕ ਕਿਸੇ ਕਾਲਜ ਦਾ ਜਿਹੜਾ ਪ੍ਰਿੰਸੀਪਲ ਆ ਉਹ ਵਿਦਿਆਰਥਣਾਂ ਨੂੰ ਇਦਾਂ ਦੇ ਸ਼ੋਸ਼ਣ ਟਿੱਪਣੀਆਂ ਕਰਦਾ ਤਾਂ ਉਹਦੇ ਤੇ ਪਰ ਹਰਿਆਣਾ ਸਰਕਾਰ ਵੱਲੋਂ ਕਾਰਵਾਈ ਕੀਤੀ ਗਈ ਇਸੇ ਤਰ੍ਹਾਂ ਹੀ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਪਏ ਕਰਦੇ ਆ ਇਸ ਮੋਰਚੇ ਵੱਲੋਂ ਕਿ ਜਿਹੜਾ ਦੋਸ਼ੀ ਪ੍ਰੋਫੈਸਰ ਹੈ ਪ੍ਰੋਫੈਸਰ surjeet ਉਸ ਦੇ ਉੱਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਜਲਦ ਹੀ ਅਮਲ ਵਿੱਚ ਲਿਆਂਦੀ ਜਾਵੇ ਅਤੇ ਜੋ ਉਸ ਦੋਸ਼ੀ ਪ੍ਰੋਫੈਸਰ ਨੂੰ ਬਚਾਉਣ ਦੇ ਵਿੱਚ ਯੂਨੀਵਰਸਿਟੀ ਪ੍ਰਸ਼ਾਸਨ ਪੱppa ਪਾਰ ਹੋਇਆ ਬੈਠਾ ਹੈ ਉਹਨਾਂ ਦੇ ਉੱਤੇ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿਉਂਕਿ ਯੂਨੀਵਰਸਿਟੀ ਪ੍ਰਸ਼ਾਸਨ ਚਾਹੁੰਦਾ ਹੈ ਉਹਨਾਂ ਦੇ ਜਿਹੜੇ ਵਿਦਿਆਰਥੀਆਂ ਜਾਂ ਵਿਦਿਆਰਥਣਾਂ ਦੇ ਘਰੇ ਉਹਨਾਂ ਦੇ ਪਿੰਡਾਂ ਦੇ ਸਰਪੰਚ ਜਾਂ ਪਿੰਡ ਦੇ ਮੈਂਬਰ ਜਾਂ ਕੋਈ ਵਕੀਲ ਇਹਨਾਂ ਦੇ ਦੁਆਰਾ ਘਰਾਂ 'ਚ ਫੋਨ ਕੀਤੇ ਜਾ ਰਹੇ ਹੈ ਕਿ ਤੁਹਾਡਾ ਜਿਹੜਾ ਬੇਤ ਉਹ ਤਾਂ ਜੋ ਜਿਹੜਾ ਵਿਦਿਆਰਥੀ ਡਰ ਕੇ ਆਪਣੇ ਬਿਆਨ ਵਾਪਸ ਲੈ ਲਵੇ ਸੋ ਇਸ ਕਰਕੇ ਪੰਜਾਬ ਸਰਕਾਰ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਆ ਕਿ ਤੁਸੀਂ ਇਸ ਜੋ ਦੋਸ਼ੀ ਪ੍ਰੋਫੈਸਰ ਉੱਪਰ ਬਣਦੀ ਕਾਨੂੰਨੀ ਕਾਰਵਾਈ ਕਰੋ ਅਤੇ ਜੋ ਦੋਸ਼ੀ ਨੂੰ ਬਚਾਉਣ ਵਿੱਚ ਲੱਗੇ ਹੋਏ ਆ ਉਹਨਾਂ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਹਾਂਜੀ ਕੀ ਕਾਰਵਾਈ ਦੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਤੇ ਜਿਹੜਾ ਪ੍ਰਸ਼ਾਸਨ ਯੂਨੀਵਰਸਿਟੀ ਪ੍ਰਸ਼ਾਸਨ ਕੋਸਤੂਤੀ ਜਿਹੜੇ ਲਗਾਤਾਰ ਦੋਸ਼ੀਆਂ ਨੂੰ ਵਿਚਾਰਿਆਗਾ ਬੱਚਿਆਂ ਨੂੰ ਵਿਦਿਆਰਥੀਆਂ ਨੂੰ ਧਮਕਾ ਰਿਹਾ ਡਰਾਵੇ ਦੇ ਰਿਹਾ ਤੇ ਪੰਜਾਬ ਸਰਕਾਰ ਤੋਂ ਭਗਵੰਤ ਮਾਨ ਤੋਂ ਮੁੱਖ ਮੰਤਰੀ ਤੋਂ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਉਹਨਾਂ ਤੋਂ ਇਹ ਮੰਗ ਕਰਦੇ ਆਂ ਵੀ ਪਿਛਲੇ ਲੰਬੇ ਸਮੇਂ ਤੋਂ 3 ਮਹੀਨਿਆਂ ਤੋਂ ਵਿਦਿਆਰਥੀ ਜੂੰਜਰੇ ਨੇ ਇਹ ਸਮੱਸਿਆ ਨਾਲ ਤੇ ਵਿਦਿਆਰਥੀ ਠੰਡ ਦੇ ਦਿਨਾਂ ਦੇ ਵਿੱਚ ਆਪਣੇ ਘਰ ਹੋਸਟਲ ਪੜਾਈ ਛੱਡ ਕੇ ਇਹ ਧਰਨੇ ਤੇ ਬੈਠੇ ਨੇ ਪੰਜਾਬ ਸਰਕਾਰ ਇਹ ਆਵਾਜ਼ ਨੂੰ ਸੁਣੀ ਤੇ ਜਲਦ ਤੋਂ ਜਲਦ ਉਹ ਪ੍ਰੋਫੈਸਰ ਉੱਤੇ ਕਾਰਵਾਈ ਕਰੇ ਜਿਹੜੇ ਵਿਦਿਆਰਥੀ ਇਨਸਾਫ ਦੇ ਲਈ ਬੈਠੇ ਨੇ ਉਹਨਾਂ ਤੇ ਕੋਈ ਦਬਾਅ ਪਾਇਆ ਜਾ ਰਿਹਾ ਪ੍ਰਸ਼ਾਸਨਰ ਵੱਲੋਂ ਉਹਨਾਂ ਤੇ ਜੀ ਦਬਾਅ ਵੱਖ-ਵੱਖ ਤਰੀਕੇ ਨਾਲ ਪਾਇਆ ਜਾਂਦਾ ਪਿਆ ਉਹਨਾਂ ਦੀ ਪਿੰਡ ਦੀ ਪੰਚਾਇਤ ਦੇ ਵਿੱਚ ਕਿਸੇ ਸਰਪੰਚ ਨੂੰ ਫੋਨ ਕਰਕੇ ਜਾਂ ਘਰੇ ਕਿਸੇ ਤਰੀਕੇ ਨਾਲ ਕੋਈ ਲਿੰਕ ਕੱਢ ਕੇ ਉਹਨਾਂ ਨੂੰ ਐਦਾਂ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਤਾਂ ਜੋ ਇੱਥੇ ਨਾ ਪਹੁੰਚ ਸਕਣ ਪਰ ਵਿਦਿਆਰਥੀ ਡਟ ਕੇ ਖੜੇ ਨੇ ਬੈਠੇ ਨੇ ਇੱਥੇ ਇੱਥੇ ਦਿਨ ਰਾਤ ਅਣਮਿੱਥਿਆ ਸਮਾਂ ਇਹ ਧਰਨੀ ਤੇ ਦਿੱਤਾ ਹੋਇਆ ਉਹ ਡਟ ਕੇ ਰਹਿਣਗੇ ਪ੍ਰਸ਼ਾਸਨ ਤੋਂ ਜਿਹੜੀ ਪ੍ਰਸ਼ਾਸਨ ਦੇ ਲਗਾਤਾਰ ਤੁਸੀਂ ਵਿਰੋਧ ਕਰ ਰਹੇ ਹੋ ਇਨਸਾਫ ਦੀ ਮੰਗ ਕਰ ਰਹੇ ਹੋ ਅਗਲੀ ਕੀ ਰੂਪਰੇਖਾ ਹੋਵੇਗੀ ਜਾਂ ਬੱਚੇ ਕਿਉਂਕਿ ਹੁਣ ਯੂਨੀਵਰਸਿਟੀ ਜਿਹੜੀ ਬੱਚਿਆਂ ਨੂੰ ਸਟਾਰਟ ਹੋ ਚੁੱਕੇ ਨੇ ਬੱਚਿਆਂ ਨੂੰ ਕੀ ਅਪੀਲ ਕਰਦੇ ਹੋ ਜੋ ਬੱਚੇ ਸਸਪੈਂਡ ਕੀਤੇ ਗਏ ਸੀਗੇ ਉਹ ਵਿਦਿਆਰਥੀ ਇੱਥੇ ਬੈਠੇ ਨੇ ਬਾਕੀ ਹੋਰ ਵਿਦਿਆਰਥੀ ਵੀ ਆ ਕੇ ਸਾਥ ਦੇ ਰਹੇ ਨੇ ਅਗਰ ਸਮੇਂ ਸਿਰ ਨਾ ਸੁਣੀ ਗਈ ਤਾਂ ਵਿਦਿਆਰਥੀ ਸੜਕ ਦਾ ਘਰਾਓ ਵੀ ਕਰਨਗੇ